ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸਿੰਘ ਰਾਹੂਰ। ਪੰਥਕ ਸਿਆਸਤ ਦੇ ਵਿੱਚ ਅੱਜ ਦਾ ਦਿਨ ਵੱਡਾ ਮੰਨਿਆ ਜਾ ਰਿਹਾ ਔਰ ਅੱਜ ਦੇ ਦਿਨ ਨਵੇਂ Shiromani Akali Dal ਦਾ ਜਨਮ ਹੋਣ ਜਾ ਰਿਹਾ ਔਰ ਨਵਾਂ ਪ੍ਰਧਾਨ ਸ਼੍ਰੋਮਣੀ ਉਸ Shiromani Akali Dal ਦਾ ਬਣਨ ਜਾ ਰਿਹਾ। ਔਰ ਮੈਂ ਇਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਔਰ ਇੱਥੇ ਗੁਰੂ ਘਰ ਹੈ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ, ਜਿੱਥੇ ਡੈਲੀਗੇਟ ਇਜਲਾਸ ਹੋਣ ਜਾ ਰਿਹਾ ਹੈ ਔਰ Shiromani Akali Dal ਦਾ। ਦੇਖੋ ਤੁਸੀਂ ਜਿਹੜਾ ਇਹ ਬੋਰਡ ਦੇਖਿਆ, ਸਮੂਹ ਡੈਲੀਗੇਟ ਇਜਲਾਸ Shiromani Akali Dal, ਔਰ ਇਸੇ ਤਰ੍ਹਾਂ ਦੇ ਨਾਲ ਜਿੰਨੇ ਵੀ ਬੋਰਡ ਇੱਥੇ ਲੱਗੇ ਹੋਏ ਆ ਉਹ ਅਕਾਲੀ ਦਲ ਦੇ ਨਾਮ ਤੇ ਸਾਰੇ ਦੇ ਸਾਰੇ ਜਿਹੜੇ ਆ ਬੋਰਡ ਲੱਗੇ ਹੋਏ ਆ। ਔਰ ਇਹ ਦਾਅਵਾ ਕੀਤਾ ਜਾਂਦਾ ਰਿਹਾ ਕਿ Shiromani Akali Dal ਜਿਹੜਾ ਏ ਉਹ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ ਔਰ ਦੋ Shiromani Akali Dal ਇਸ ਵੇਲੇ ਜਿਹੜੇ ਨੇ ਉਹ ਕੀ ਪੈਰਲਲ ਚੱਲਣਗੇ, ਸਭ ਤੋਂ ਵੱਡਾ ਸਵਾਲ ਹੈ। ਅਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਔਰ ਅੰਦਰ ਜਿਹੜੇ ਡੈਲੀਗੇਟ ਨੇ ਉਹ ਜਾਣੇ ਸ਼ੁਰੂ ਹੋ ਗਏ ਆ। ਪੰਜ ਸੌ ਤੋਂ ਵੱਧ ਜਿਹੜੇ ਡੈਲੀਗੇਟ ਹੈ ਉਹ ਅੱਜ ਬੈਠਣਗੇ ਔਰ ਪ੍ਰਧਾਨ ਦਾ ਜਿਹੜਾ ਹੈ ਉਹ ਐਲਾਨ ਕੀਤਾ ਜਾਏਗਾ। ਤੇ ਲਗਭਗ ਇੱਕ ਚੀਜ਼ ਬਿਲਕੁਲ ਸਪਸ਼ਟ ਜਿਹੜੀ ਹੈ ਉਹ ਹੋ ਚੁੱਕੀ ਹੈ ਕਿ ਇਸ Shiromani Akali Dal ਦੇ ਪ੍ਰਧਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋ ਸਕਦੇ ਆ। ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ। ਔਰ ਤੁਸੀਂ ਦੇਖੋ ਕਿ ਗੁਰੂ ਘਰ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਲਗਾਤਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਪੰਜ ਸੌ ਤੋਂ ਵੱਧ ਜਿਹੜੇ ਡੈਲੀਗੇਟ ਹੈ ਉਹ ਅੱਜ ਨਾਮ ਅਨਾਉਂਸ ਕਰਨਗੇ। ਹਾਲਾਂਕਿ ਕੁਝ ਜਿਹੜੇ ਲੀਡਰ ਹੈਗੇ ਨੇ ਪੰਜ ਮੈਂਬਰੀ ਕਮੇਟੀ ਦੇ ਔਰ ਜਿਸ ਨੂੰ ਬਾਗੀ ਧੜਾ ਵੀ ਕਿਹਾ ਜਾਂਦਾ ਹੈ, ਉਸ ਦੇ ਜਿਹੜੇ ਲੀਡਰ ਹੈਗੇ ਆ ਉਹਨਾਂ ਨੇ ਕਿਤੇ ਨਾ ਕਿਤੇ ਸਪਸ਼ਟ ਕਰਤਾ ਸੀ ਕਿ ਅਸੀਂ ਇਹ ਫੈਸਲਾ ਕਰ ਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਇਸ Shiromani Akali Dal ਦੇ ਪ੍ਰਧਾਨ ਹੋਣਗੇ। ਪਰ ਦੂਜੇ ਪਾਸੇ ਕੁਝ ਜਿਹੜੇ ਆਗੂ ਹੈਗੇ ਨੇ ਉਹ ਇਸ ਗੱਲ ਨੂੰ ਡੈਲੀਗੇਟਾਂ ਤੇ ਜ਼ਰੂਰ ਛੱਡਦੇ ਹੋਏ ਨਜ਼ਰ ਆਏ ਕਿ ਡੈਲੀਗੇਟ ਜੋ ਆਖਰੀ ਫੈਸਲਾ ਕਰਨਗੇ ਉਹੀ ਆਖਰੀ ਫੈਸਲਾ ਹੋਏਗਾ। ਫਿਲਹਾਲ ਜੇਕਰ ਕੋਈ ਲੀਡਰ ਅਜਿਹਾ ਕਹਿ ਰਿਹਾ ਤਾਂ ਉਸ ਦੀ ਉਸ ਦੇ ਨਿੱਜੀ ਵਿਚਾਰ ਹੋ ਸਕਦੇ ਆ। ਔਰ ਇਸ ਵੇਲੇ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਹੈ ਉਸ ਦੀ ਮੰਗ ਕੀਤੀ ਗਈ, ਉਹ ਜਿਹੜੀ ਹੈ ਮੰਗ ਪੂਰੀ ਨਹੀਂ ਹੋ ਸਕੀ। ਉਸ ਤੋਂ ਬਿਨਾਂ ਹੋਰ ਇੱਕ ਹਾਲ ਦਿੱਤਾ ਗਿਆ, ਉਸ ਦੀ ਵੀ ਮੰਗ ਜਿਹੜੀ ਹੈ ਉਹ ਨਹੀਂ ਪੂਰੀ ਹੋਈ, ਕਿਉਂਕਿ ਉੱਥੇ ਕਿਹਾ ਜਾ ਰਿਹਾ ਸੀ ਕਿ ਉੱਥੇ ਗੁਰੂ ਦਾ ਪ੍ਰਕਾਸ਼ ਜਿਹੜਾ ਹੈ ਉਹ ਨਹੀਂ ਕਰ ਸਕਦੇ। ਪਰ ਇਧਰੋਂ ਮੰਗ ਸੀ ਪੰਜ ਮੈਂਬਰੀ ਕਮੇਟੀ ਦੀ ਕਿ ਜੇਕਰ ਇਹ ਇਜਲਾਸ ਹੋਏਗਾ ਤਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੀ ਹੋਏਗਾ। ਔਰ ਇੱਥੇ ਪ੍ਰਕਾਸ਼ ਵੀ ਹੋਇਆ ਔਰ ਇਸ ਵੇਲੇ ਕੀਰਤਨ ਜਿਹੜੇ ਨੇ ਉਹ ਚੱਲ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਦੋਨੇ ਧਿਰਾਂ ਰਹੀਆਂ। ਸੁਖਬੀਰ ਸਿੰਘ ਬਾਦਲ ਜਿਸ Shiromani Akali Dal ਦੇ ਪ੍ਰਧਾਨ ਬਣੇ, ਉਹਨਾਂ ਨੇ ਕਿਹਾ ਕਿ ਭਰਤੀ ਅਸੀਂ ਕਰਨੀ ਆ ਔਰ ਉਹ ਭਰਤੀ ਜ਼ਰੂਰ ਕਰਦੇ ਰਹੇ। ਪਰ ਉਹਨਾਂ ਕਿਹਾ ਕਿ ਨਿਗਰਾਨ ਕਮੇਟੀ ਹੈ ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਜਿਨ੍ਹਾਂ ਚੋਂ ਹਰਜਿੰਦਰ ਸਿੰਘ ਧਾਮੀ ਔਰ ਬਡੂੰਗਰ ਸਾਹਿਬ ਨੇ ਆਪਣਾ ਨਾਮ ਵਾਪਸ ਲਿਆ, ਉਸ ਤੋਂ ਬਾਅਦ ਇਹ ਕਮੇਟੀ ਪੰਜ ਮੈਂਬਰੀ ਰਹਿੰਦੀ ਆ ਔਰ ਕਿ ਇਹ ਕਮੇਟੀ ਨੇ ਸਿਰਫ ਨਿਗਰਾਨੀ ਕਰਨੀ ਆ। ਪਰ ਦੂਜੇ ਪਾਸੇ ਗੱਲ ਇਹ ਹੈ ਕਿ ਸਾਡੇ ਨਾਲ ਪੀਰ ਮੁਹੰਮਦ ਸਾਹਿਬ ਹੈਗੇ ਨੇ। ਪੀਰ ਮੁਹੰਮਦ ਸਾਹਿਬ, ਪੰਥਕ ਸਿਆਸਤ ਦੇ ਵਿੱਚ ਅੱਜ ਦੇ ਦਿਨ ਨੂੰ ਕਿਸ ਅਹਿਮੀਅਤ ਦੇ ਨਾਲ ਦੇਖਿਆ ਜਾਣਾ ਚਾਹੀਦਾ?
ਅੱਜ ਦਾ ਦਿਨ ਬੜਾ ਇਤਿਹਾਸਕ ਹੈ। ਅੱਜ ਦੇ ਦਿਨ ਪੰਥ ਤੇ ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਮਿਲਣ ਜਾ ਰਹੀ ਹੈ। ਉਹ ਲੀਡਰਸ਼ਿਪ ਜਿਹਦੀ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਉਹ ਲੀਡਰਸ਼ਿਪ ਜਿਹੜੀ ਪੰਥ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰੇਗੀ, ਉਹ ਲੀਡਰਸ਼ਿਪ ਜਿਹੜੀ ਪੰਜਾਬ ਨੂੰ ਜੇ ਇੱਕ ਨਵੀਂ ਦਿਸ਼ਾ ਦੇਵੇਗੀ, ਉਹ ਲੀਡਰਸ਼ਿਪ ਜਿਹੜੀ ਦੇਸ਼ ਦੁਨੀਆ ਅੰਦਰ ਵਸਦੀ ਸਿੱਖ ਕੌਮ ਤੇ ਪੰਜਾਬੀਆਂ ਨੂੰ ਉਹਨਾਂ ਦੇ ਹੱਕਾਂ ਹਕੂਕਾਂ ਪ੍ਰਤੀ ਜਿਹੜੀ ਲੜਾਈ ਲੜਨੀ ਚਾਹੀਦੀ ਹੈ, ਉਸ ਪਾਸੇ ਵੱਲ ਨੂੰ ਅੱਗੇ ਵਧੇਗੀ।
ਨਹੀਂ, ਬਿਲਕੁਲ ਵਧੇਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਅਸੀਂ ਇਹ ਬੋਰਡ ਦੇਖਦੇ ਹਾਂ ਪੀਰ ਮੁਹੰਮਦ ਸਾਹਿਬ, Shiromani Akali Dal ਲਿਖਿਆ ਹੋਇਆ, ਇਹ ਕਨਫਿਊਜ਼ਨ ਵਾਲੀ ਗੱਲ ਤਾਂ ਨਹੀਂ ਹੋ ਜੂਗੀ ਕਿਤੇ ਕਿ?
ਕੋਈ ਕਨਫਿਊਜ਼ਨ ਨਹੀਂ, ਕਨਫਿਊਜ਼ਨ ਨਹੀਂ, ਰਿਪਲੇਸਮੈਂਟ ਹੋ ਰਹੀ ਹੈ ਉਹਨਾਂ ਲੋਕਾਂ ਦੀ ਜਿਹੜੇ ਲੰਮੇ ਸਮੇਂ ਤੋਂ ਧਾੜਵੀ ਬਣ ਕੇ ਇਸ ਜਮਾਤ ਦੇ ਉੱਤੇ ਕਬਜ਼ਾ ਜਮਾਈ ਬੈਠੇ ਸੀ। ਇਹ ਇਹ ਰਿਪਲੇਸਮੈਂਟ ਉਸ ਚੀਜ਼ ਦੀ ਹੋ ਰਹੀ ਹੈ ਜਿਨ੍ਹਾਂ ਨੂੰ ਨੈਗਲੈਕਟ ਕਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੂੰ ਰਿਜੈਕਟ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਕੌਮ ਨੇ ਵੀ ਰਿਜੈਕਟ ਕੀਤਾ, ਪੰਜਾਬੀਆਂ ਨੇ ਵੀ ਰਿਜੈਕਟ ਕੀਤਾ। ਇਹ ਉਹਨਾਂ ਨੂੰ ਇਸ Shiromani Akali Dal ਤੋਂ ਜਿਹੜਾ ਉਹਨਾਂ ਦੀ ਕਬਜ਼ਾਧਾਰੀ ਬਿਰਤੀ ਹੈ, ਉਹ ਤੋੜਨ ਦਾ ਜਿਹੜਾ ਇੱਕ ਹੰਬਲਾ ਹੈ ਜਿਹੜਾ ਅਸੀਂ ਇੱਥੇ ਕਰਨ ਲੱਗਾ।
ਨਹੀਂ ਨਹੀਂ ਬਿਲਕੁਲ ਹੈ, ਪਰ ਗੱਲ ਇਹ ਹੈ ਕਿ ਲੀਗਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਸ ਜਿਹਦੇ ਨਾਲ ਕਿਸੇ ਵੀ ਪਾਰਟੀ ਨੂੰ ਨਜਿੱਠਣਾ ਪੈਂਦਾ, ਉਸ ਦਾ ਨਿਸ਼ਾਨ ਹੁੰਦਾ ਹੈ, ਉਸ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹ ਉਹ ਸਾਰਾ ਕੁਝ ਕਿਵੇਂ ਮੈਨੇਜ ਹੋਏ?
ਦੇਖੋ, ਇੱਥੇ ਕਈ ਵਾਰੀ
Shiromani Akali Dal ਦਾ ਜਿਹੜਾ ਟੋਟਲ ਐਕਸੈਸ ਹੈ ਉਹ ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਧਰ ਮੰਨਿਆ ਜਾਂਦਾ।
ਕਈ ਵਾਰੀ ਕਾਨੂੰਨ ਨੂੰ ਦੱਸਣ ਵਾਸਤੇ ਆਜ਼ਾਦਾਨਾ ਤੌਰ ਦੇ ਉੱਤੇ ਬਹੁਤ ਸਾਰੇ ਫੈਸਲੇ ਲਏ ਜਾਂਦੇ, ਤੁਹਾਡੇ ਸਾਹਮਣੇ ਹੀ ਹੈ। ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਵਰਗਿਆਂ ਨੇ ਆਜ਼ਾਦ ਤੌਰ ਤੇ ਚੋਣ ਲੜੀ, ਕੌਮ ਨੇ ਬਿਨਾਂ ਚੋਣ ਨਿਸ਼ਾਨ ਤੋਂ ਉਹਨਾਂ ਨੂੰ ਵੱਡੀ ਇੱਕ ਹਮਾਇਤ ਦਿੱਤੀ ਔਰ ਉਸ ਹਮਾਇਤ ਦੇ ਨਾਲ ਪੰਥ ਤੇ ਪੰਜਾਬ ਦੀ ਆਵਾਜ਼ ਬਣੀ ਔਰ ਉਹ ਪਾਰਲੀਮੈਂਟ ਦੇ ਵਿੱਚ ਚਲੇ ਗਏ। ਸੋ ਇਹ ਗੱਲ ਇਹ ਆ ਕਿ ਸਮੇਂ-ਸਮੇਂ ਬੜੇ ਫੈਸਲੇ ਹੁੰਦੇ ਆ, ਇਹ ਵੀ ਇੱਕ ਫੈਸਲਾ ਜਿਹੜਾ ਹੋਣ ਜਾ ਰਿਹਾ ਔਰ ਇਸ ਫੈਸਲੇ ਤੋਂ ਬਾਅਦ ਤੁਸੀਂ ਦੇਖੋਗੇ ਅੱਜ ਦੇਸ਼ ਦੁਨੀਆ ਦਾ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਅੱਡੀਆਂ ਚੱਕ ਕੇ ਕਿਉਂ ਦੇਖ ਰਿਹਾ। ਜੇ ਕੋਈ ਅਹਿਮੀਅਤ ਨਾ ਹੁੰਦੀ ਅੱਜ ਦੇ ਇਜਲਾਸ ਦੀ, ਅੱਜ ਦੁਨੀਆ ਭਰ ਦੇ ਵਿੱਚ ਹਰ ਸਿੱਖ, ਹਰ ਪੰਜਾਬੀ ਆਪਣੀ ਖੇਤਰੀ ਪਾਰਟੀ ਨੂੰ ਪਿਆਰ ਕਰਦਾ ਹੋਇਆ ਇਹਦੇ ਨਾਲ ਜੁੜ ਰਿਹਾ। ਈਵਨ ਸਾਡੇ ਵਿਰੋਧੀ ਵੀ ਕਹਿੰਦੇ ਕਿ ਦੇਖੋ ਜੀ, ਖੇਤਰੀ ਪਾਰਟੀ ਸਾਡੀ ਜੀ, ਇਹ ਕਿਉਂ ਮਾਰ ਰਹੇ ਨੇ ਸਰਮਾਏਦਾਰ ਲੋਕ, ਇਹ ਕਿਉਂ ਮਾਰ ਰਹੇ ਨੇ ਇਹੋ ਜਿਹੇ ਜਥੇਦਾਰ। ਆਹ ਦੇਖੋ ਬਜ਼ੁਰਗ ਜਿਨ੍ਹਾਂ ਨੇ ਆਪਣਾ ਸਾਰਾ ਸਾਰੀ ਜ਼ਿੰਦਗੀ ਲਾ ਦਿੱਤੀ। ਇਹ ਬਜ਼ੁਰਗਾਂ ਦਾ ਇਹਨਾਂ ਨੇ ਕੋਈ ਚੇਅਰਮੈਨੀਆਂ ਥੋੜਾ ਲਈਆਂ ਨੇ, ਇਹਨਾਂ ਨੇ ਕੋਈ ਅਹੁਦੇ ਥੋੜਾ ਲਏ ਨੇ। ਇਹਨਾਂ ਦਾ ਇੱਕੋ ਇੱਕ ਸੰਕਲਪ ਸੀ ਕਿ ਸਾਡੀ ਜਮਾਤ ਜਿਹੜੀ ਮਜ਼ਬੂਤ ਹੋਵੇ, ਤੇ ਉਹ ਮਜ਼ਬੂਤੀ ਕਰਨ ਦੀ ਬਜਾਏ ਉਹਨਾਂ ਨੇ ਆਪਣੇ ਹੋਟਲਾਂ ਦਾ, ਆਪਣੇ ਕਾਰੋਬਾਰ ਦਾ ਵਾਧਾ ਕੀਤਾ, ਪੰਥ ਨੂੰ ਭੁੱਲ ਗਏ।
ਜਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ, ਦੋ ਨਾਵਾਂ ਦਾ ਜ਼ਿਕਰ ਜਿਹੜਾ ਹੋ ਰਿਹਾ ਹੈ, ਕੀ ਉਹ ਠੀਕ ਹੈ ਚਰਚਾ? ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣ
ਦੇਖੋ, ਇਹ ਡੈਲੀਗੇਟ ਨੇ ਫੈਸਲਾ ਕਰਨਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਜਿਹੜੇ ਬੰਦੇ ਇਸ ਤਰ੍ਹਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਡੈਕੋਰਮ ਨਹੀਂ ਤੋੜਨਾ ਚਾਹੀਦਾ, ਉਹਨਾਂ ਨੂੰ ਡੈਲੀਗੇਟ ਦੇ ਉੱਤੇ ਭਰੋਸਾ ਕਰਨਾ ਚਾਹੀਦਾ।
ਠੀਕ ਹੈ, ਤਾਂ ਸਿੱਧੇ ਤੌਰ ਤੇ ਡੈਲੀਗੇਟ ਤੇ ਭਰੋਸਾ ਕਰਨਾ ਚਾਹੀਦਾ। ਤੁਸੀਂ ਕਿੱਥੋਂ ਪਹੁੰਚੇ ਹੋ ਜੀ?
ਫਤਿਹਗੜ੍ਹ ਸਾਹਿਬ ਤੋਂ ਜੀ।
ਸਾਰੇ ਚੁੱਲ੍ਹੇ ਸਮੇਟਦੇ, ਬਾਦਲ ਨੇ ਚੁੱਲ੍ਹਾ ਨਹੀਂ ਸਮੇਟਿਆ, ਅਸੀਂ ਤਾਂ ਚੁੱਲ੍ਹਾ
ਹਾਂਜੀ
ਅੱਛਾ, ਪਹਿਲਾਂ Shiromani Akali Dal ਦੇ ਨਾਲ ਵੀ ਹਿੱਸਾ ਰਹੇ ਹੋ?
ਹਾਂਜੀ, ਰਹੇ ਹਾਂ ਜੀ। ਤੇ ਜਦੋਂ ਉਹ ਅਕਾਲ ਤਖਤ ਤੋਂ ਭੱਜ ਗਏ, ਇਸ ਕਰਕੇ ਅਸੀਂ ਇੱਧਰ ਇਹਨਾਂ ਨਾਲ ਜੁੜ ਗਏ ਆ ਕੇ, ਕਿਉਂਕਿ ਉਹਨਾਂ ਨੇ
ਲੱਗਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਇਹ ਪੰਜ ਮੈਂਬਰੀ ਕਮੇਟੀ ਔਰ ਸਾਰੇ ਸਾਰੇ ਲੀਡਰ ਚੱਲਦੇ ਆ।
ਹਾਂਜੀ ਹਾਂ, ਸਾਰੇ ਚੱਲਦੇ ਆ, ਬਿਲਕੁਲ ਠੀਕ ਠਾਕ ਚੱਲ ਰਿਹਾ। ਪਰਮਾਤਮਾ ਜੋ ਕਰੂਗਾ ਆਉਣ ਵਾਲੇ ਸਮੇਂ 'ਚ ਚੰਗਾ ਹੀ ਕਰੂਗਾ।
ਤੁਹਾਨੂੰ ਲੱਗਦਾ ਕਿ ਇਹ Shiromani Akali Dal ਨੂੰ ਇਸ ਨੂੰ ਪ੍ਰਵਾਨਿਆ ਜਾਏਗਾ ਜੀ ਨਵਾਂ?
ਬਿਲਕੁਲ ਪਰਵਾਨਾ ਜਾਂ ਇਹਨਾਂ ਦੇ ਡੈਲੀਗੇਟ ਸਾਰੇ ਨੇ, ਕਿਉਂਕਿ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀਗੀ, ਜਦ ਉਹਨਾਂ ਇਹ ਕਮੇਟੀ ਬਣਾਤੀ, ਜਿਹੜੇ ਡੈਲੀਗੇਟ ਬਣਾਏ ਆ ਉਹਨਾਂ ਦੇ ਕਹੇ ਤੇ ਬਣਿਆ ਇਹ। ਇਹਨਾਂ ਦੇ ਮਤਲਬ ਜਿਹੜਾ ਹੁਕਮ ਹੋਊਗਾ ਜਾਂ ਇਹਨਾਂ ਦਾ ਆਦੇਸ਼ ਕੋਈ ਵੀ ਹੋਊਗਾ, ਉਹ ਸਰ ਪ੍ਰਮਾਣਿਤ ਹੋਊਗਾ, ਉਹੀ ਸਾਡਾ ਲੀਡਰ ਅਕਾਲੀ ਦਲ ਦਾ ਬਣੂਗਾ। ਜਿਵੇਂ ਚੁੱਲ੍ਹੇ ਸਮੇਟਣ ਦੀ ਗੱਲ ਬਹੁਤ ਬਹੁਤ ਜਣਿਆਂ ਨੇ ਕਰੀ ਹੈ, ਅਕਾਲ ਤਖਤ ਦੇ ਹੁਕਮ ਨਾਲ ਸਾਰੇ ਚੁੱਲ੍ਹੇ ਸਮੇਟਤੇ, ਸਿਰਫ ਇੱਕ ਬਾਦਲ ਹੈ, ਸੁਖਬੀਰ ਬਾਦਲ ਆਪਣਾ ਚੁੱਲ੍ਹਾ ਨਹੀਂ ਸਮੇਟਿਆ। ਆਹ ਉਹ ਚੁੱਲ੍ਹਾ ਸਮੇਟਣ ਵਾਸਤੇ ਸਾਡਾ ਅੱਜ ਇਕੱਠ ਹੋਇਆ, ਉਹਦੇ ਬਰਾਬਰ ਦਾ ਜਿਹੜਾ ਬੰਦਾ ਡੈਲੀਗੇਟ ਦੇ ਵਿੱਚ ਸਟੇਟ
ਅਕਾਲ ਤਖਤ ਤੇ ਗਲਤੀਆਂ ਮੰਨ ਕੇ ਮੁੱਕਰ ਗਿਆ ਉਹ। ਉਹ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੇ ਗਲਤੀਆਂ ਮੰਨ ਕੇ ਮੁੱਕਰ ਗਿਆ ਬਾਅਦ ਦੇ ਵਿੱਚ, ਇਸ ਕਰਕੇ ਸਾਰੇ ਪੰਥ ਨੂੰ ਉਹਦੇ ਨਾਲ ਨਿਰਾਸ਼ਤਾ ਹੋ ਗਈ, ਇਸ ਕਰਕੇ ਸਾਰਾ ਪੰਥ ਤੋਂ ਦੂਰ ਹੋ ਗਿਆ।
ਸੁਖਬੀਰ ਸਿੰਘ ਬਾਦਲ ਤਾਂ ਚਾਰ ਪੰਜ ਦਿਨ ਪਹਿਲਾਂ ਫਿਰ ਮਾਫੀ ਮੰਗ ਰਹੇ ਸੀ ਕਿ ਚਲੋ ਮੈਂ ਮਾਫੀ ਮੰਗਦਾ, ਸਾਰੇ ਲੀਡਰ ਇਕੱਠੇ ਹੋਵੋ, ਆਓ ਆਪਾਂ ਪੰਥ ਦੀ ਸੇਵਾ ਕਰੀਏ।
ਨਹੀਂ, ਮਾਫੀ ਤਾਂ ਉਹਨੂੰ ਮਾਫੀ ਤਾਂ ਉਹਨੇ ਮੰਗੀ ਸੀ ਅਕਾਲ ਤਖਤ ਤੇ ਜਾ ਕੇ, ਔਰ ਉਹ ਅਕਾਲ ਤਖਤ ਤੋਂ ਜਦੋਂ ਭੱਜ ਗਿਆ ਤੇ ਬਾਕੀ ਪੰਥ ਕਿਵੇਂ ਉਹਨੂੰ ਪ੍ਰਵਾਨ ਕਰੂਗਾ? ਕਿਉਂਕਿ ਮਾਫੀ ਉਹਨੇ ਅਕਾਲ ਤਖਤ ਤੇ ਮੰਗ ਚੁੱਕਿਆ ਸੀ ਪਹਿਲਾਂ, ਉਹ ਤੋਂ ਭੱਜ ਗਿਆ, ਉਹ ਮੁੱਕਰ ਗਿਆ। ਇਸ ਕਰਕੇ ਜਿਹੜੇ ਸੰਗਤ ਆ, ਸਮਾਜ ਜਿਹੜਾ ਸਿੱਖ ਸੰਗਤ ਆ, ਉਹ ਤੋਂ ਦੂਰ ਹੋ ਗਈ। ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਵੀ ਤਰ੍ਹਾਂ ਸੰਗਤ ਉਹਦੇ ਕੋਈ ਕਹਿਣਾ ਮੰਨਣ ਨੂੰ ਤਿਆਰ ਹੋਊਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਡੈਲੀਗੇਟਾਂ ਵੱਲੋਂ ਚੋਣ ਹੋਊਗੀ, ਨਵੀਂ ਜਿਹੜੀ ਲੀਡਰਸ਼ਿਪ ਅੱਗੇ ਆਊਗੀ, ਇਹੀ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਪੰਥ ਦੀ ਨੁਮਾਇੰਦਗੀ ਕਰੂਗੀ। ਧੰਨਵਾਦ।
ਜਿਹੜੀ ਮਾਫੀ ਜਿਹੜੀ ਮਾਫੀ ਹੈ ਉਹ ਧਰਮ ਨਾਲ ਸੰਬੰਧਿਤ ਹੈ, ਮਾਫੀ ਧਰਮ ਨਾਲ ਸੰਬੰਧਿਤ ਹੈ, ਧਰਮ ਦੇ ਮੁਤਾਬਕ ਪੂਰਾ ਰਹੇ ਨਾ। ਮਾਫੀ ਇੱਕ ਵਾਰ ਮੰਗ ਲਈ, ਅਕਾਲ ਤਖਤ ਤੇ ਮੰਗ ਲਈ, ਭਾਵੇਂ ਦਰਬਾਰ ਸਾਹਿਬ ਜਾ ਕੇ ਮੰਗ ਲਈ, ਉਹ ਤਾਂ ਪੂਰਾ ਰਹੇ। ਉਹ ਸਿਆਸਤਦਾਨ ਹੈ, ਜਿਹੜੇ ਸਿਆਸਤਦਾਨ ਆ ਉਹਨਾਂ ਨੂੰ ਧਰਮ ਨਾਲ ਕੋਈ ਨਹੀਂ, ਸਿਆਸੀਆਂ ਨਾਲ ਧਰਮ ਨਾਲ ਕੋਈ ਸੰਬੰਧ ਨਹੀਂ। ਅੱਜ ਮਾਫੀ ਮੰਗ ਲਈ, ਕੱਲ੍ਹ ਨੂੰ ਫੇਰ, ਮੈਂ ਕਿਹਾ ਕਈ ਵਾਰ ਮਾਫੀ ਮੰਗੀ ਉਹਨਾਂ ਦਾ, ਕਈ ਵਾਰ ਬਾਹਾਂ ਤੜਾਈਆਂ, ਲੱਤਾਂ ਤੜਾਈਆਂ, ਜਿਹੜੇ ਡਰਾਮੇਬਾਜ਼ੀ ਕਰੀ ਹੈ, ਸਿਰਫ ਸਿਆਸਤ ਉਹਦੇ ਵਿੱਚ ਸਿਆਸਤ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਅੱਗੇ ਆਉਣਾ ਚਾਹੁੰਦਾ। ਇਹ ਜਿਹੜੇ ਬੰਦੇ ਜਿਹੜਾ ਇਕੱਠ ਹੋਇਆ, ਇਹ ਉਹਨੂੰ ਪਰਵਾਹ ਨਹੀਂ ਹੈਗਾ। ਉਹਦੀ ਸਿਆਸਤ ਨੂੰ ਖੋਰਾ ਲੱਗ ਵੀ ਚੁੱਕਿਆ, ਇਲੈਕਸ਼ਨਾਂ ਦੇ ਵਿੱਚ ਕਿੰਨੀਆਂ ਇਲੈਕਸ਼ਨ ਹਾਰਿਆ, ਮਤਲਬ ਜਨਤਾ ਨੂੰ ਉਹ ਪਰਵਾਹ ਨਹੀਂ। ਜਿਹੜਾ ਜਨਤਾ ਨੂੰ ਲੀਡਰ ਪ੍ਰਵਾਨ ਹੋਊਗਾ ਉਹ।
ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਤੋਂ ਇਹ ਪ- ਇਹ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹ ਭਗੌੜਾ ਹੈ ਔਰ ਅਜੇ ਉਸ ਦੀ ਵੀ ਇਹਨੂੰ ਮਾਫੀ ਮੰਗਣੀ ਪੈਣੀ ਹੈ। ਇਹਨੂੰ ਇੱਕ ਵਾਰੀ ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪੈਣਾ ਹੈ, ਕਿਉਂਕਿ ਇੱਕ ਮਾਫੀ ਮੰਗਦਾ ਤੇ ਇੱਕ ਗੁਨਾਹ ਹੋਰ ਕਰ ਦਿੰਦਾ, ਇੱਕ ਮਾਫੀ ਮੰਗਦਾ ਤੇ ਇੱਕ ਗੁਨਾਹ ਹੋਰ ਕਰ ਦਿੰਦਾ। ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣਾ, ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਨਾ ਮੰਨਣਾ, ਇਹ ਫਿਰ ਇੱਕ ਬਹੁਤ ਵੱਡੀ ਕੁਤਾਹੀ ਹੈ ਔਰ ਉਹਦੇ ਲਈ ਇਹਨੂੰ ਫਿਰ ਪੇਸ਼ ਹੋਣਾ ਪੈਣਾ। ਸੋ ਅੱਜ ਪੰਥ ਨੇ ਜੋ ਫੈਸਲਾ ਕੀਤਾ, ਉਹ ਚੋ- ਉਹ ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਮੁਤਾਬਕ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਮੁੱਚੀ ਸਾਧ ਸੰਗਤ ਨੇ ਇੱਕ ਟਰਾਂਸਪੇਰੈਂਟ ਤਰੀਕੇ, ਪਾਰਦਰਸ਼ਕ ਤਰੀਕੇ ਨਾਲ ਡੈਲੀਗੇਟਸ ਚੁਣ ਕੇ ਔਰ ਆਪਣੇ ਜਿਹੜੀ ਹੈ ਉਹ ਮੁਖੀ ਦੀ, ਪ੍ਰਧਾਨ ਦੀ ਜਿਹੜੀ ਹੈ ਉਹ ਅੱਜ ਚੋਣ ਕਰਨੀ ਹੈ।
ਕਿਸ ਤਰ੍ਹਾਂ ਦਾ ਪ੍ਰਧਾਨ ਹੋਣਾ ਚਾਹੀਦਾ ਤੁਹਾਡੇ ਮੁਤਾਬਕ? ਕਿਸ ਤਰ੍ਹਾਂ ਦਾ ਪ੍ਰਧਾਨ ਚੁਣਿਆ ਜਾਣਾ ਚਾਹੀਦਾ ਕਈ
ਪ੍ਰਧਾਨ ਬਿਲ ਬਿਲਕੁਲ ਪ੍ਰਧਾਨ Shiromani Akali Dal, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਨੀ ਸੌ ਇੱਕੀ ਦੇ ਵਿੱਚ ਬਣਾਈ ਹੋਈ ਪਾਰਟੀ ਹੈ ਔਰ ਇਹ ਸਮਰਪਿਤ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ, ਔਰ ਇਹ ਉਹ ਰਾਜਨੀਤੀ ਲੋਚਦੀ ਹੈ ਜਿਹਦੇ ਤੇ ਧਰਮ ਦਾ ਕੁੰਡਾ ਬਣਿਆ ਰਵੇ। ਔਰ ਜੋ ਹੁਣ ਸਮੁੱਚੇ ਡੈਲੀਗੇਟਸ ਨੇ ਅੱਜ ਉਹ ਇਸ ਸੰਬੰਧੀ ਵਿਚਾਰ ਕਰਨਗੇ ਕਿ ਰਾਜਨੀਤੀ ਜਿਹੜੀ ਹੈ ਉਹ ਧਰਮ ਤੇ ਹਾਵੀ ਨਾ ਹੋਵੇ, ਧਰਮ ਜਿਹੜਾ ਉਹ ਰਾਜਨੀਤੀ ਤੇ ਹੈ।
ਜਦੋਂ ਦਾ ਉਹਨਾਂ ਨੂੰ ਮੰਨ ਲਓ ਡੈਲੀਗੇਟ ਇੱਥੋਂ ਜੀ ਪੰਜ ਮੈਂਬਰੀ ਕਮੇਟੀ ਆ, ਉਹਨਾਂ ਨੂੰ ਸੱਦਾ ਪੱਤਰ ਭੇਜਿਆ ਗਿਆ, ਮਾਫੀ ਹੁਣ ਮੰਗ ਰਿਹਾ, ਇੱਥੇ ਆ ਕੇ ਮਾਫੀ ਮੰਗ ਕੇ ਅਸਤੀਫਾ ਦਿੰਦਾ, ਕਹਿੰਦਾ ਮੈਂ ਅਕਾਲੀ ਦਲ ਛੱਡਿਆ ਪੁਰਾਣਾ, ਮੈਂ ਅਕਾਲੀ ਦਲ ਅਸਲ ਹੈ, ਇਹ ਅਕਾਲੀ ਦਲ ਹੈ, ਮੈਂ ਜੁਆਇਨ ਕਰਦਾ। ਜਦੋਂ ਸੱਦਾ ਪੱਤਰ ਉਹਨੂੰ ਭੇਜਿਆ ਗਿਆ ਵੀ ਤੂੰ ਇਸ ਡੈਲੀਗੇਟ ਸਮਾਗਮ ਦੇ ਵਿੱਚ ਆ, ਡੈਲੀਗੇਟ ਆ ਕੇ ਆਪਣੀ ਇਲੈਕਸ਼ਨ ਲੜਦਾ, ਇੱਥੇ ਆ ਕੇ ਸੰਗਤ ਤੋਂ ਮਾਫੀ ਮੰਗਦਾ। ਮਾਫੀ ਤਾਂ ਉਹਨੇ ਕਿੰਨੀ ਵਾਰੀ ਮੰਗ ਲਈ, ਪ੍ਰਵਾਨ ਮੰਨ ਲਓ ਮੰਨਦੇ ਪ੍ਰਵਾਨ ਮੰਗ ਕੇ ਮੁੜ ਕੇ ਮੁੱਕਰ ਜਾਣਾ ਜਾ ਕੇ।
ਪਰ ਪ੍ਰਵਾਨ ਨਹੀਂ ਹੋਈ।
ਮਾਫੀ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੁੱਕਰ ਗਿਆ।
ਪਹਿਲਾਂ ਇਹ ਗੱਲ ਤੋਂ
ਮਾਫੀ ਮੰਗ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਵਧੀਆ ਉਹਨਾਂ ਨੂੰ ਵਾਸਤੇ ਫੈਸਲਾ ਸੀ ਦੋ ਦਸੰਬਰ ਵਾਲਾ, ਜੇ ਉਹ ਉਹਨਾਂ ਤੇ ਉਹ ਕਾਇਮ ਰਹਿੰਦਾ। ਸ੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ, ਜਿੱਥੇ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕੀਤਾ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਇਸ ਪ੍ਰਧਾਨ ਨੇ ਬਤੌਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਜਾਣੀ ਕਿ ਬਹੁਤ ਵੱਡਾ ਨੁਕਸਾਨ ਕੀਤਾ ਗਾ।
ਠੀਕ ਹੈ, ਤਾਂ ਸੰਗਤ ਜਿਹੜੀ ਹੈ ਉਹ ਇਸ ਵੇਲੇ ਇਸ ਉਮੀਦ ਨਾਲ ਜਿਹੜੀ ਹੈ ਉਹ ਜੁੜੀ ਹੋਈ ਹੈ ਕਿ ਇੱਕ ਸੱਚੀ ਸੁੱਚੀ ਪਾਰਟੀ Shiromani Akali Dal, ਜਿਸ ਤੇ ਇੱਕ ਪਰਿਵਾਰ ਕਬਜ਼ ਹੋ ਗਿਆ, ਉਹ ਕਹਿੰਦੇ ਕਿ ਉਹ ਕਬਜ਼ਾ ਵੀ ਹਟਾਉਣਾ, ਔਰ ਧਰਮ ਦੇ ਨਾਲ ਸਿਆਸਤ ਦਾ ਬੇਸ਼ੱਕ ਨਜ਼ਦੀਕ ਰਿਸ਼ਤਾ ਹੈ, ਪਰ ਉਹ ਕਹਿੰਦੇ ਕਿ ਧਰਮ ਤੋਂ ਉੱਪਰ ਸਿਆਸਤ ਨਹੀਂ ਚੱਲਣੀ ਚਾਹੀਦੀ। ਤਾਂ ਸਾਰੀ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਇਸ ਵੇਲੇ ਇੱਥੇ ਪਹੁੰਚੀ ਹੋਈ ਹੈ ਔਰ ਲੀਡਰਸ਼ਿਪ ਜਿਹੜੀ ਹੈ ਅੱਜ ਇਸ ਪ੍ਰਧਾਨ ਨੂੰ ਚੁਣਨ ਦੇ ਲਈ ਜਿਹੜੇ ਡੈਲੀਗੇਟ ਹੈ ਉਹ ਲਗਾਤਾਰ ਪਹੁੰਚ ਰਹੇ ਆ। ਇਸ ਪਾਸੇ ਇੱਕ ਕਾਊਂਟਰ ਲੱਗਾ ਹੋਇਆ ਜਿੱਥੇ ਤੋਂ ਤੁਸੀਂ ਦੇਖ ਰਹੇ ਹੋ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਆਪਣੇ ਹੋਰ ਲੀਡਰਾਂ ਦੇ ਨਾਲ, ਕਿਉਂਕਿ ਡੈਲੀਗੇਟਸ ਜਿਹੜੇ ਬੈਠਣੇ ਆ ਉਹਨਾਂ ਦੀ ਐਂਟਰੀ ਇੱਥੋਂ ਹੋਣੀ ਹੈ। ਨਾਮ ਨਾਮ ਜਿਹੜੇ ਨੇ ਉਹ ਇੱਥੇ ਡੈਲੀਗੇਟਾਂ ਦੇ ਪਹੁੰਚੇ ਔਰ ਵੱਖ-ਵੱਖ ਸੂਬਿਆਂ ਤੋਂ ਵੀ ਜਿਹੜੇ ਡੈਲੀਗੇਟ ਨੇ ਉਹ ਉਹ ਪਹੁੰਚੇ ਹੋਏ ਨੇ। ਔਰ ਤਾਂ ਇਸ ਵੇਲੇ ਇਸ ਵੇਲੇ ਪ੍ਰਧਾਨ ਨੂੰ ਚੁਣਨ ਦੇ ਲਈ ਸਾਰੇ ਦੇ ਸਾਰੇ ਲੀਡਰ ਜਿਹੜੇ ਨੇ ਉਹ ਪਹੁੰਚ ਰਹੇ ਨੇ ਔਰ ਇਹ ਇਹ ਵੱਡੀ ਚਰਚਾ ਜਿਹੜੀ ਜਿਸ ਤਰੀਕੇ ਦੇ ਨਾਲ ਚੱਲ ਰਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਚੁਣਿਆ ਜਾ ਰਿਹਾ ਔਰ ਧਾਰਮਿਕ ਵਿੰਗ ਜਿਹੜਾ ਹੈ Shiromani Akali Dal ਦਾ, ਉਸ ਦੇ ਪ੍ਰਧਾਨ ਬੀਬੀ ਸਤਵੰਤ ਕੌਰ ਹੋਰਾਂ ਨੂੰ ਚੁਣਿਆ ਜਾ ਸਕਦਾ, ਤਾਂ ਇਸ ਤਰ੍ਹਾਂ ਦੀ ਚਰਚਾ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਸੀ। ਜੀ ਚੰਦੂਮਾਜਰਾ ਸਾਹਿਬ, ਕਿਸ ਤਰ੍ਹਾਂ ਦੀ ਅਹਿਮੀਅਤ ਮੰਨਦੇ ਹੋ ਅੱਜ?
ਹਾਂਜੀ, ਦੇਖੋ ਅੱਜ ਬੜਾ
ਅੱਜ ਦੇਖੋ, ਜਿਹੜੇ ਬੋਰਡ ਪੜ੍ਹ ਰਹੇ ਆ ਉੱਤੇ Shiromani Akali Dal ਲਿਖਿਆ ਹੋਇਆ, ਤਾਂ ਲੋਕ ਵੀ ਸਮਝਣਾ ਚਾਹੁੰਦੇ ਕਿ ਅੱਜ ਦੇ ਦਿਨ ਕਿਸ ਤਰ੍ਹਾਂ ਦੀ ਅਹਿਮੀਅਤ।
ਅੱਜ ਬੜਾ ਇਤਿਹਾਸਕ ਦਿਨ ਆ ਔਰ ਮੈਂ ਸਮਝਦਾ ਇਤਿਹਾਸਕ ਪਲ ਆ, ਜਦੋਂ ਪਤਲਾ ਪਿਆ ਅਕਾਲੀ ਦਲ, ਕਮਜ਼ੋਰ ਹੋਇਆ ਅਕਾਲੀ ਦਲ, ਮੁੜ ਸੁਰਜੀਤ ਹੋਣ ਜਾ ਰਿਹਾ। ਔਰ ਮੈਂ ਸਮਝਦਾ ਪੰਜ ਮੈਂਬਰੀ ਭਰਤੀ ਕਮੇਟੀ ਨੇ ਸਾਰੇ ਪੰਜਾਬ 'ਚ ਭਰਤੀ ਕਰਕੇ ਜਿਹੜੇ ਡੈਲੀਗੇਟ ਚੁਣੇ ਨੇ, ਉਹ ਆਮ ਸਹਿਮਤੀ ਨਾਲ ਹੁਣ ਪ੍ਰਧਾਨ ਦੀ ਚੋਣ ਕਰਨਗੇ ਥੋੜੇ ਪਲਾਂ ਦੇ ਵਿੱਚ ਹੀ।
ਇਹ ਇਹ ਦੋਸ਼ ਲੱਗਣਾ ਸ਼ੁਰੂ ਹੋ ਗਿਆ ਦੂਜੇ ਅਕਾਲੀ ਦਲ ਦੇ ਵੱਲੋਂ ਕਿ ਜਿਹੜੀ ਭਰਤੀ ਹੋਈ ਉਸ ਨੂੰ ਬੋਗਸ ਕਿਤੇ ਨਾ ਕਿਤੇ ਕਿਹਾ ਗਿਆ ਕਿ ਬੜੀ ਬੋਗਸ।
ਨਾ ਬੋਗਸ ਬੋਗਸ ਅਸਲ 'ਚ ਉਹਨਾਂ ਦੀ ਭਰਤੀ ਆ, ਨਾ ਕਿ ਸਾਡੀ। ਸਾਡੀ ਤਾਂ ਪਾਰਦਰਸ਼ੀ ਤਰੀਕੇ ਨਾਲ ਹੋਈ ਆ, ਪਾਰਦਰਸ਼ੀ ਤਰੀਕੇ ਨਾਲ ਹੋਈ ਆ। ਉਹਨਾਂ ਦੀ ਭਰਤੀ ਬੋਗਸ ਆ ਸੌ ਫੀਸਦੀ।
ਤਾਂ ਉਹ ਕਹਿ ਰਹੇ ਨੇ ਕਿ ਦੂਜੀ ਭਰਤੀ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਬੋਗਸ ਹੋ ਸਕਦੀ ਹੈ ਔਰ ਇਸ ਤਰ੍ਹਾਂ ਦੇ ਇਲਜ਼ਾਮ ਕਿਉਂਕਿ ਇਧਰੋਂ ਵੀ ਲੱਗੇ, ਉਧਰੋਂ ਵੀ ਲੱਗੇ। ਬੇਸ਼ੱਕ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਹੈਗੀਆਂ ਨੇ ਔਰ ਸਿਆਸੀ ਪਾਰਟੀਆਂ ਜਿਹੜੀਆਂ ਨੇ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਜ਼ਰੂਰ ਕਰਦੀਆਂ ਹੁੰਦੀਆਂ, ਪਰ ਦੂਜੇ ਪਾਸੇ ਜੇ ਆਪਾਂ ਦੂਜੇ Shiromani Akali Dal ਦੀ ਗੱਲ ਕਰੀਏ, ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਤਾਂ ਉਹਨਾਂ ਦੇ ਲਈ ਇਹ ਚਿੰਤਾ ਦਾ ਦਿਨ ਅੱਜ ਜ਼ਰੂਰ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਇਕੱਠ ਤੁਸੀਂ ਇੱਥੇ ਵੇਖ ਰਹੇ ਹੋ, ਇਹ ਸਾਰੇ ਦੇ ਸਾਰੇ Shiromani Akali Dal ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ ਉਸ ਨਾਲ ਨਾਰਾਜ਼ਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਸ਼ੋਅ ਹੁੰਦੀ ਹੈ ਕਿ ਲੋਕ ਨਾਰਾਜ਼ ਸੀ, ਚਾਹੇ ਉਹ ਪੰਜਾਬ ਹੋਵੇ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਜਿੰਨੇ ਵੀ ਸਿੱਖ ਹੈਗੇ ਨੇ, ਉਹ ਕਿਤੇ ਨਾ ਕਿਤੇ ਨਾਰਾਜ਼ ਜ਼ਰੂਰ ਨਜ਼ਰ ਆਉਂਦੇ ਸੀਗੇ। ਜ਼ਰਾਰ ਜਿਹੜੇ ਆ ਉਹ ਲੋਕ ਨਾਰਾਜ਼ਗੀ ਦੇ ਚੱਲਦਿਆਂ। ਤਾਂ ਬੀਬੀ ਜੀ ਹੈਗੇ ਨੇ, ਬੀਬੀ ਜੀ, ਅੱਜ ਦੇ ਦਿਨ ਦੀ ਅਹਿਮੀਅਤ ਨੂੰ ਕਿਸ ਤਰ੍ਹਾਂ ਦੇ ਨਾਲ ਸਮਝਦੇ ਹੋ?
ਇਹ ਅੰਦਰ ਗਏ ਸੀ, ਇਹ ਬਾਹਰ ਆ ਗਏ। ਸਲਿੱਪ ਜਿਹੜਾ ਅੰਦਰ ਬੰਦਾ ਚੱਲ ਜਾਂਦਾ, ਉਹਦੀ ਰੱਖ ਲੈਂਦੇ।
ਤਾਂ ਬੀਬੀ ਜੀ, ਕਿਵੇਂ ਅੱਜ ਕੀ ਕਹਿਣਾ ਚਾਹੋਗੇ? ਇੱਕ ਵੱਡਾ ਦਿਨ ਅੱਜ ਦੇ ਦਿਨ ਨੂੰ ਮੰਨਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਨਵਾਂ ਸ਼੍ਰੋਮਣੀ ਦਾ ਅਕਾਲੀ ਦਲ ਔਰ ਨਵਾਂ ਪ੍ਰਧਾਨ।
ਮੈਂ ਉਸ ਦਿਨ ਵੀ ਕਿਹਾ ਸੀ ਕਿ ਇਹ Shiromani Akali Dal ਉਹ ਹੈ ਜਿਹੜਾ ਸਿੰਘ ਸਾਹਿਬਾਨਾਂ ਨੇ ਦੋ ਦਸੰਬਰ ਵੀਹ ਸੌ ਚੌਵੀ ਨੂੰ ਫਸੀਲ ਤੇ ਖੜੇ ਹੋ ਕੇ ਸਾਨੂੰ ਹੁਕਮ ਕੀਤਾ ਸੀ। ਉਹਦੇ ਅਨੁਸਾਰ ਪੂਰੀ ਪ੍ਰਕਿਰਿਆ ਕਰਕੇ ਡੈਲੀਗੇਟ ਬਣਾ ਕੇ ਅੱਜ ਪ੍ਰਧਾਨ ਦੀ ਚੋਣ ਕਰ ਰਹੇ, ਬਸ।
ਅੱਛਾ, ਇੱਕ ਚਰਚਾ ਬੀਬੀ ਤੁਸੀਂ ਵੀ ਸੁਣੀ ਹੋਣੀ ਹੈ ਕਿ ਲਗਭਗ ਤੈਅ ਹੋ ਗਿਆ ਕਿ ਕੌਣ ਪ੍ਰਧਾਨ ਬਣ ਰਿਹਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਆ ਰਿਹਾ ਔਰ
ਲਗਭਗ ਦੇਖੋ ਜੀ, ਜਦੋਂ ਅਸੀਂ ਆਪਣੇ ਆਪਣੇ ਡੈਲੀਗੇਟਸ ਮੇਰੀ ਨਹੀਂ, ਬਿਲਕੁਲ ਸਹੀ, ਡੈਲੀਗੇਟਸ ਨੂੰ ਪੁੱਛ ਕੇ ਆਏ, ਹੁਣ ਵੀ ਡੈਲੀਗੇਟਸ ਹੀ ਹੈ।
ਬੇਸ਼ੱਕ ਪ੍ਰਕਿਰਿਆ ਦੇ ਮੁਤਾਬਕ ਡੈਲੀਗੇਟ।
ਅਸੀਂ ਤੇ ਸਿਫਾਰਿਸ਼ ਹੀ ਕਰਨੀ, ਨਾ ਪੇਸ਼ ਕਰਨਾ, ਡੈਲੀਗੇਟਸ ਨੇ ਚੋਣ ਕਰਨੀ ਹੈ ਜੀ। ਅਸੀਂ ਪਹਿਲਾਂ ਵੀ ਆਪਣੇ ਦੁਆਬੇ ਦੇ ਡੈਲੀਗੇਟਸ ਮੈਂ ਇਕੱਠੇ ਕੀਤੇ, ਉਹਨਾਂ ਕੋਲੋਂ ਲਿਆ ਵੀ ਕੋਈ ਹੋਰ ਲੜਨਾ ਤੇ ਨਹੀਂ ਚਾਹੁੰਦਾ, ਕਹਿੰਦੇ ਜੀ ਨਹੀਂ।
ਅਸੀਂ ਕਿਹਾ ਵੀ ਜੇ ਉੱਥੇ ਕੋਈ ਕਹਦੇ ਜੀ ਜਿਹੜਾ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਜ਼ਿਆਦਾ ਲੈਂਦੇ ਸੀਗੇ, ਫਿਰ ਉਹ ਦੁਆਬੇ ਵਾਲਿਆਂ ਨੇ ਵੀ, ਮਾਝੇ ਵਾਲਿਆਂ ਨੇ ਵੀ, ਉਧਰੋਂ ਵੀ, ਮਾਲਵੇ, ਜਿਨ੍ਹਾਂ ਜਿਨ੍ਹਾਂ ਨੇ ਕਿਹਾ ਸੀ, ਸਾਰਿਆਂ ਨੇ ਆਪਣੇ ਆਪਣੇ ਜ਼ਿਲ੍ਹਿਆਂ ਤੋਂ ਅਸੀਂ ਰਿਪੋਰਟ ਲੈ ਲਈ। ਉਹਨਾਂ ਨੇ ਕਿਹਾ ਜੀ ਸਾਡੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਸਿਫਾਰਿਸ਼ ਕਰ ਦਿਓ। ਅਸੀਂ ਤੇ ਸਿਫਾਰਿਸ਼ ਕਰਨੀ ਹੈ ਕਿ ਚੋਣ ਇੱਥੇ ਹੋਣੀ।
ਯਾਨੀ ਕਿ ਸਰਬਸੰਮਤੀ ਦੀ ਨੱਬੇ ਤੋਂ ਵੱਧ ਪਰਸੈਂਟ ਜਿਹੜੀ ਆ।
ਆਸ ਤੇ ਆਸ ਤੇ ਹੈ ਜੀ, ਆਸ ਤੇ ਹੈ ਜੀ। ਜੇ ਫਿਰ ਬਾਕੀ ਰੋਕ ਨਹੀਂ ਸਕਦੇ ਅਸੀਂ ਜੇ ਕੋਈ ਕਵੇ ਤੇ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਬੀਬੀ ਜਗੀਰ ਕੌਰ ਕਹਿੰਦੇ ਆ ਕਿ ਸਹਿਮਤੀ ਦੀ ਜਿਹੜੀ ਹੈ ਉਹ ਲਗਭਗ ਉਮੀਦ ਹੈ ਕਿ ਜਿੰਨੇ ਵੀ ਡੈਲੀਗੇਟ ਹੋਣਗੇ ਉਹ ਸਰਬਸੰਮਤੀ ਦੇ ਨਾਲ ਅੱਜ ਪ੍ਰਧਾਨ ਚੁਣਨਗੇ ਔਰ ਜਿਹੜੇ ਪ੍ਰਧਾਨ ਚੁਣਨ ਦਾ ਨਾਮ ਹੈ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਟੌਪ ਤੇ ਆ ਰਿਹਾ ਕਿ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਜਾ ਜਾ ਸਕਦਾ, ਕਿਉਂਕਿ ਉਹਨਾਂ ਦੇ ਮੁਕਾਬਲੇ ਕੋਈ ਵੀ ਜਿਹੜਾ ਸ਼ਖਸ ਹੈਗਾ ਇਸ ਅਕਾਲੀ ਦਲ ਦੇ ਅੰਦਰ ਉਹਨਾਂ ਦੇ ਮੁਕਾਬਲੇ ਚੋਣ ਨਹੀਂ ਲੜਨਾ ਚਾਹੁੰਦਾ। ਸਮਾਂ ਦੱਸੇਗਾ। ਫਿਲਹਾਲ ਕੁਝ ਸਮੇਂ ਬਾਅਦ ਜਿਹੜੀ ਚੋਣ ਆ ਉਹ ਸ਼ੁਰੂ ਹੋਣ ਵਾਲੀ ਹੈ।